ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਆ ਆਪਣੇ YouTube channel Punjab ਮੌਸਮ ਵਿੱਚ, ਜਿਸ 'ਚ ਪੱਚੀ ਅਗਸਤ ਪੰਜਾਬ ਦੇ ਸ਼ਾਮਾਂ ਦੇ ਸੱਤ ਵੱਜ ਚੁੱਕੇ ਹਨ। ਰਾਤ ਦੇ ਮੌਸਮ ਦੀ ਗੱਲ ਕਰਾਂਗੇ, ਕਿਹਨਾਂ ਭਾਗ ਵਿੱਚ ਰਾਤ ਨੂੰ ਆਪਣੇ ਤਕੜੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਦੇ। ਚੱਲਾਂਗੇ, ਵੱਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਲਾਈਵ ਸੈਟ ਤੇ ਵੀ ਦੇਖ ਸਕਦੇ ਹੋ ਸਾਢੇ ਸੱਤ ਵਜੇ ਦੀਆਂ ਪੰਜਾਬ ਦੀਆਂ ਸ਼ਾਮਾਂ ਦੀਆਂ, ਪੱਚੀ ਅਗਸਤ ਦੀਆਂ ਰਾਤ ਦੀਆਂ। ਦੇਖੋ, ਪੰਜਾਬ 'ਚ ਹੁਣ ਬੱਦਲਵਾਈ ਥੋੜ੍ਹੀ ਘੱਟ ਚੁੱਕੀ ਹੈ, ਥੋੜ੍ਹਾ ਜਿਹਾ ਮੌਸਮ 'ਚ ਸੁਧਾਰ ਦੇਖਣ ਨੂੰ ਮਿਲਿਆ। ਤੁਸੀਂ ਹੁਣ ਰਡਾਰ ਐਪ ਦੇਖ ਸਕਦੇ ਹੋ, ਮੀਂਹ ਕਿੱਥੇ ਦੇਖਣ ਨੂੰ ਮਿਲਿਆ, ਰੇਨਫਾਲ ਡਾਟਾ ਦੇਖੋ, ਕਾਫੀ ਸੁਧਾਰ ਦੇਖਣ ਨੂੰ ਮਿਲਿਆ ਆਪਣੇ ਪਹਿਲਾਂ ਨਾਲੋਂ ਹੁਣ ਥੋੜ੍ਹਾ ਜਿਹਾ। ਜ਼ਿਲ੍ਹੇ ਵਾਈਜ਼ ਆਪਾਂ ਗੱਲ ਕਰ ਲਈ, ਰਾਤ ਨੂੰ ਪੰਜਾਬ ਦੇ ਕਿੰਨਾ ਭਾਗਾਂ 'ਚ ਮੀਂਹ ਦੇਖਣ ਨੂੰ ਮਿਲੂਗਾ। ਹੁਣ ਸ਼ਾਮਾਂ ਨੂੰ ਕਈ ਭਾਗਾਂ 'ਚ ਮਾੜੀ ਮੋਟੀ ਧੁੱਪ ਦੇਖਣ ਨੂੰ ਮਿਲੀ, ਧੁੱਪ ਤਾਂ ਲਗਭਗ ਖਤਮ ਹੋ ਚੁੱਕੀ ਹੈ, ਮਾੜੀ ਮੋਟੀ ਬੱਦਲ ਵਿੱਚ ਸੁਧਾਰ ਦੇਖਣ ਨੂੰ ਮਿਲਿਆ। ਕਈ ਕਈ ਭਾਗਾਂ 'ਚ ਹਾਲੇ ਵੀ ਮੀਂਹ ਜਾਰੀ ਹੈ। ਆਉਣ ਵਾਲੇ ਘੰਟੇ ਦੀ ਗੱਲ ਕਰੀਏ, ਕਿੰਨਾ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ। ਪੰਜਾਬ ਦੇ ਆਹ ਭਾਗ ਹੋ ਗਏ ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਥੋੜ੍ਹੇ ਬਹੁਤੇ ਅੰਮ੍ਰਿਤਸਰ, ਤਰਨਤਾਰਨ ਦੇ ਭਾਗ ਹੋਏ, ਗੁਰਦਾਸਪੁਰ ਦੇ। ਇਹਨਾਂ ਵਿੱਚ ਇਸ ਵਕਤ ਆਪਣੇ ਸਾਢੇ ਸੱਤ ਵਜੇ ਸ਼ਾਮਾਂ ਨੂੰ ਪੱਚੀ ਅਗਸਤ ਤੇ ਮੀਂਹ ਦੇਖਣ ਨੂੰ ਮਿਲ ਰਿਹਾ ਤੇ ਘੰਟੇ ਦੋ ਘੰਟਾ ਮੀਂਹ ਦੇਖਣ ਨੂੰ ਮਿਲ ਸਕਦਾ। ਮਾੜੀ ਮੋਟੀ ਬੱਦਲਵਾਈ ਆਪਣਾ ਕਪੂਰਥਲਾ, ਜਲੰਧਰ ਵੱਲ ਵੀ ਜਾ ਸਕਦੀ ਹੈ। ਬਾਕੀ ਗੱਲ ਕਰੀਏ, ਅੱਧੀ ਰਾਤ ਤੋਂ ਬਾਅਦ ਆਪਣੇ ਫੇਰ ਪੰਜਾਬ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਜੂਗੀ। ਫੇਰ ਆਪਣੇ ਅੱਧੀ ਰਾਤ ਨੂੰ ਜਾਂ ਸਵੇ ਅੱਧੀ ਰਾਤ ਨੂੰ ਜਾਂ ਸਵੇਰ ਨੂੰ ਜਾਂ ਤੜਕਸਾਰ ਆਪਣੇ ਮੀਂਹ ਦੇਖਣ ਨੂੰ ਮਿਲੂਗਾ। ਤੜਕਸਾਰ ਜਾਂ ਆਪਣੇ ਨੌ ਲਗਭਗ ਅੱਠ ਨੌ ਵਜੇ ਬੱਦਲਵਾਈ ਕ੍ਰੀਏਟ ਹੋਊਗੀ, ਜਿੱਦਾਂ ਆਪਣੇ ਪਰਸੋਂ ਕ੍ਰੀਏਟ ਹੋਈ ਸੀਗੀ ਆਪਣੇ ਤੇਈ ਤਰੀਕ ਨੂੰ, ਸੌਰੀ ਚੌਵੀ ਤਰੀਕ ਨੂੰ, ਜਿੱਦਾਂ ਆਪਣੇ ਬੱਦਲਵਾਈ ਕ੍ਰੀਏਟ ਹੋਈ ਸਵੇਰ ਨੂੰ, ਇਸ ਤਰ੍ਹਾਂ ਕ੍ਰੀਏਟ ਹੋਊਗੀ। ਗੱਲ ਕਰੀਏ ਕੱਲ੍ਹ ਨੂੰ ਮੀਂਹ ਦੀ, ਕੱਲ੍ਹ ਨੂੰ ਮੀਂਹ ਪੰਜਾਬ ਦੇ ਕਿੰਨਾ ਭਾਗ 'ਚ ਦੇਖਣ ਨੂੰ ਮਿਲੂਗਾ? ਗੱਲ ਕਰੀਏ ਆਪਾਂ ਜ਼ਿਆਦਾ ਮੀਂਹ ਦੇ ਸਾਰ, ਕੱਲ੍ਹ ਨੂੰ ਆਪਣੇ ਛੱਬੀ ਅਗਸਤ ਨੂੰ ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ ਦੇ ਭਾਗ ਹੋ ਗਏ, ਗੁਰਦਾਸਪੁਰ ਦੇ, ਅੰਮ੍ਰਿਤਸਰ ਦੇ, ਤਰਨਤਾਰਨ ਦੇ, ਪਠਾਨਕੋਟ ਦੇ ਹੋ ਗਏ। ਇਹਨਾਂ 'ਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ ਕੱਲ੍ਹ ਨੂੰ ਛੱਬੀ ਤਰੀਕ ਨੂੰ। ਆਪਣੇ ਤੜਕਸਾਰ ਲਗਭਗ ਤਿੰਨ ਚਾਰ ਵਜੇ ਜਾਂ ਅੱਠ ਨੌ ਵਜੇ ਕਰੀਬ ਬੱਦਲਵਾਈ ਬਣਨੀ ਸ਼ੁਰੂ ਹੋ ਜਾਊਗੀ ਫਿਰ ਪੰਜਾਬ ਵਿੱਚ। ਇਹਨਾਂ ਭਾਗਾਂ 'ਚ ਥੋੜ੍ਹੇ ਮੀਂਹ ਜ਼ਿਆਦਾ ਸਾਰਾ ਨਾ, ਬਾਕੀ ਦਰਮਿਆਨੇ ਪੱਧਰ ਦਾ ਮੀਂਹ ਪੰਜਾਬ ਦੇ ਸਾਰੇ ਭਾਗਾਂ 'ਚ ਦੇਖਣ ਨੂੰ ਮਿਲੂਗਾ। ਆਪਣੇ ਲਹਿੰਦੇ ਫਾਜ਼ਿਲਕਾ, ਆਪਣੇ ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗੇ ਦੇ ਭਾਗਾਂ ਵਿੱਚ, ਬਠਿੰਡੇ ਦੇ ਭਾਗਾਂ ਵਿੱਚ ਵੀ, ਪਰ ਜ਼ਿਆਦਾ ਮੀਂਹ ਆਪਣੇ ਇਹਨਾਂ ਭਾਗਾਂ 'ਚ ਸਾਰਾ ਹਨ। ਬਾਕੀ ਗੱਲ ਕਰੀਏ ਮੌਸਮ ਦੀਆਂ ਨਵੀਆਂ ਰਿਪੋਰਟਾਂ ਕਈ ਜਾਰੀ ਹੋਈਆਂ ਹਨ। ਦੇਖੋ, ਪੱਚੀ ਤਰੀਕ ਅੱਜ ਪੰਜਾਬ ਦੇ ਸਾਰੇ ਭਾਗਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲਿਆ। ਕੱਲ੍ਹ ਦੀ ਗੱਲ ਕਰੀਏ ਤਾਂ ਤਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ, ਕਪੂਰਥਲੇ ਦੇ ਭਾਗ ਹੋ ਗਏ, ਇੱਧਰ ਆਪਣੇ ਪਟਿਆਲੇ ਦੇ ਭਾਗ ਹੋ ਗਏ, ਐਸਸੀਐਸ ਨਗਰ ਦੇ, ਫਤਿਹਗੜ੍ਹ ਸਾਹਿਬ ਦੇ ਹੋ ਗਏ। ਕੱਲ੍ਹ ਨੂੰ ਉਹਨਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਸਾਰੇ ਪੰਜਾਬ 'ਚ ਆਪਣੇ ਵਧੀਆ ਮੀਂਹ ਦੇਖਣ ਨੂੰ ਮਿਲੂਗਾ ਕੱਲ੍ਹ ਨੂੰ ਵੀ। ਜ਼ਿਆਦਾ ਮੀਂਹ ਸਾ ਜਿਹਨਾਂ ਆਪਾਂ ਜ਼ਿਲ੍ਹੇ ਦੱਸਿਆ ਨੇ, ਇਹਨਾਂ ਵਿੱਚ ਹਨ। ਬਾਕੀ ਅੱਜ ਦੇ ਵਿੱਚ ਨਹੀਂ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਤੁਹਾਨੂੰ ਸਵੇਰ ਨੂੰ ਵੀਡੀਓ ਬਣਾ ਦੱਸ ਦਵਾਂਗੇ, ਸਵੇਰ ਨੂੰ ਆਪਣੇ ਸੱਤ ਅੱਠ ਵਜੇ ਕਿਹਨਾਂ ਭਾਗ 'ਚ ਮੀਂਹ ਦੇ ਕਿੰਨੇ ਕੁ ਆਸਾਰ ਹਨ। ਅੱਜ ਦੀ ਵੀਡੀਓ ਧੰਨਵਾਦ।